ਆ ਤੁਸੀਂ ਐਂਬੂਲੈਂਸ ਨੂੰ ਸਾਈਡ ਮਿਲਦੀ ਵੇਖੋ, ਐਂਬੂਲੈਂਸ ਨੂੰ ਸਾਈਡ ਕਿਵੇਂ ਮਿਲ ਰਹੀ ਆ ਕਿ ਐਂਬੂਲੈਂਸ ਵਾਲਾ ਇੰਨਾ ਮਜਬੂਰ ਹੈ ਕਿ ਖੁਦ ਬੱਸ ਨੂੰ ਸਾਈਡ ਦੇ ਰਿਹਾ। ਔਰ ਅੱਜ ਉਹ ਰਸਤੇ ਉੱਤੇ ਅਸੀਂ ਜਾ ਰਹੇ ਹਾਂ, ਰਸਤੇ ਬਾਰੇ ਤੁਸੀਂ ਜਾਣਕਾਰੀ ਲਓਗੇ ਤਾਂ ਤੁਸੀਂ ਹੈਰਾਨ ਹੋਵੋਗੇ। ਇਹ ਰਸਤਾ ਜਿਹੜਾ ਹੈ, ਇਹ ਇੰਨਾ ਕੁ ਤੰਗੀ ਵਾਲਾ ਰਸਤਾ ਹੈ, ਪਿੰਡਾਂ ਦੇ ਵਿੱਚੋਂ ਦੀ ਲੰਘਦਾ ਹੋਇਆ ਜਵਾਹਰ ਨਵੋਦਿਆ ਵਿਦਿਆਲੇ ਸਕੂਲ ਨੂੰ ਜਾਂਦਾ ਹੈ। ਔਰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਵਾਹਰ ਨਵੋਦਿਆ ਵਿਦਿਆਲੇ ਜਿਹੜਾ ਸਕੂਲ ਹੈ, ਉਹ ਬਣਿਆ, ਉਹ ਸੈਂਟਰ ਸਰਕਾਰ ਦਾ ਸਕੂਲ ਹੈ। ਅਗਰ ਉਸ ਸਕੂਲ ਦੇ ਵਿੱਚ ਕੋਈ ਐਮਰਜੈਂਸੀ ਪੈ ਜਾਏ, ਰੱਬ ਨਾ ਕਰੇ, ਕਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਣੀਆਂ ਪੈ ਜਾਣ, ਕਦੇ ਐਂਬੂਲੈਂਸਾਂ ਇੱਕ ਦੋ ਆਉਣੀਆਂ ਪੈ ਜਾਣ, ਤਾਂ ਕੋਈ ਵੀ ਰਸਤਾ ਜਿਹੜਾ ਖੁੱਲਾ ਨਹੀਂ ਹੈ। ਸਾਰੇ ਹੀ ਰਸਤੇ ਪਿੰਡਾਂ ਦੇ ਆ। ਔਰ ਜਿਸ ਦੀ ਫਿਰਨੀ ਬਾਈ ਫੁੱਟ ਹੈ, ਉਹ ਗਿਆਰਾਂ ਫੁੱਟ ਰਹਿ ਗਈ ਹੈ, ਤੇ ਜਿਸ ਦੀ ਗਿਆਰਾਂ ਫੁੱਟ ਹੈ, ਉਹ ਦਸ ਫੁੱਟ ਰਹਿ ਗਈ ਹੈ। ਔਰ ਕਿਤੋਂ ਵੀ ਕ੍ਰਾਸਿੰਗ ਲੈਣੀ ਬਹੁਤ ਔਖੀ ਆ। ਔਰ ਆਹ ਤੁਸੀਂ ਤਸਵੀਰਾਂ ਵੇਖੋ, ਆਹ ਤਸਵੀਰਾਂ ਵੇਖ ਰਹੇ ਹੋ ਕਿ ਰਸਤਾ ਕਿਵੇਂ ਜਿਹਾ, ਐਂਬੂਲੈਂਸ ਖੁਦ ਸਾਈਡ ਦੇ ਰਹੀ ਆ ਬੱਸ ਨੂੰ। ਹਾਲਾਂਕਿ ਐਂਬੂਲੈਂਸ ਨੂੰ ਸਾਈਡ ਦੇਣਾ ਸਭ ਤੋਂ ਪਹਿਲਾਂ ਬਣਦਾ, ਲੇਕਿਨ ਐਂਬੂਲੈਂਸ ਵਾਲਾ ਜਿਹੜਾ ਉਹ ਕਿੰਨਾ ਸਮਝਦਾਰ ਹੋਵੇਗਾ ਕਿ ਜਿਸ ਨੇ ਵੇਖਿਆ ਕਿ ਇਹ ਬੱਸ ਕੋ ਸਾਈਡ ਤਾਂ ਮਿਲਣੀ ਨਹੀਂ, ਚਲੋ ਮੇਰੇ ਕੋਲ ਜਗ੍ਹਾ ਹੈਗੀ ਆ, ਮੈਂ ਉਹੀ ਸਾਈਡ ਤੇ ਲਗਾ ਲੈਣਾ। ਔਰ ਐਂਬੂਲੈਂਸ ਨੇ ਆਪਣੀ ਸਾਈਡ ਜਿਹੜੀ ਆ ਉਹ ਦੇ ਦਿੱਤੀ ਆ। ਔਰ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ? ਸੈਂਟਰ ਸਰਕਾਰ ਜਿਹੜੀ ਆ, ਜਦੋਂ ਪੰਚਾਇਤ ਕੋਲੋਂ, ਕਿਸੇ ਦੀ ਪੰਚਾਇਤ ਕੋਲੋਂ ਜਗ੍ਹਾ ਲੈਂਦੀ ਆ, ਤਾਂ ਫਿਰ ਉਹ ਜਗ੍ਹਾ ਦਾ ਜਿਹੜਾ ਵਾ ਉਹ ਕਿਹੜੇ ਤਰੀਕੇ ਨਾਲ ਵੇਖਿਆ ਜਾਂਦਾ ਕਿ ਰਸਤਾ ਕਿਹੜਾ ਬਣਾਇਆ ਜਾਵੇਗਾ। ਔਰ ਇਹ ਰਸਤਾ ਜਿਹੜਾ ਹੈ, ਤੁਸੀਂ ਇਸ ਤਰੀਕੇ ਨਾਲ ਵੇਖੋ ਕਿ ਇੱਥੋਂ ਐਂਬੂਲੈਂਸ ਦੇ ਕੋਲੋਂ ਗੱਡੀਆਂ ਕਿਵੇਂ ਲੰਘਦੀਆਂ, ਕਿਵੇਂ ਗੁਜ਼ਰਦੀਆਂ। ਹੁਣ ਐਂਬੂਲੈਂਸ ਨੇ ਸਾਈਡ ਦੇ ਦਿੱਤੀ ਹੈ, ਜੇ ਬੱਸ ਨੇ ਅੱਗੇ ਸਾਈਡ ਲੈਣੀ ਹੋਵੇ ਤੇ ਕਿਵੇਂ ਲਵੇਗੀ? ਔਰ ਐਂਬੂਲੈਂਸ ਜਿਹੜੀ ਆ, ਉਹ ਇੱਕ ਇਦਾਂ ਦਾ ਕਨਵੈਂਸ ਹੁੰਦਾ ਕਿ ਜਿੱਥੇ ਹਰ ਇਨਸਾਨ ਨੂੰ ਐਂਬੂਲੈਂਸ ਨੂੰ ਸਾਈਡ ਦੇਣੀ ਬਣਦੀ ਆ, ਲੇਕਿਨ ਐਂਬੂਲੈਂਸ ਵਾਲੇ ਦੀ ਮਜਬੂਰੀ ਆ ਕਿ ਉਹ ਬੱਸ ਨੂੰ ਸਾਈਡ ਦੇ ਰਿਹਾ। ਔਰ ਸਰਕਾਰ ਨੂੰ ਬੇਨਤੀ ਆ ਕਿ ਜਿਹੜੇ ਲੋਕ ਸੜਕਾਂ ਦੇ ਕਿਨਾਰੇ ਵੱਢ ਰਹੇ ਆ, ਬਰਮਾ ਵੱਢ ਰਹੇ ਆ, ਇਹ ਬਰਮਾ ਜਿਹੜੀਆਂ ਇਹਨਾਂ ਦੇ ਉੱਤੇ ਇਨਕੁਆਇਰੀ ਕੀਤੀ ਜਾਵੇ, ਬਰਮਾ ਬੰਦ ਕੀਤੀਆਂ ਜਾਣ, ਪੂਰੀਆਂ ਬਰਮਾ ਰਹਿਣ, ਤਾਂ ਜੋ ਕੋਈ ਐਮਰਜੈਂਸੀ ਵਹੀਕਲ ਆ ਜਾਵੇ ਤਾਂ ਉਸ ਨੂੰ ਕੋਈ ਔਖਾ ਨਾ ਹੋ ਸਕੇ, ਕੋਈ ਪਰੇਸ਼ਾਨੀ ਨਾ ਆ ਸਕੇ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਜ਼ਿਲ੍ਹਾ ਗੁਰਦਾਸਪੁਰ ਦੀਆਂ ਜਵਾਹਰ ਨਵੋਦਿਆ ਵਿਦਿਆਲੇ ਨੂੰ ਜਾਣ ਵਾਲੇ ਸਕੂਲ ਦੀਆਂ ਦਿਖਾ ਰਹੇ ਹਾਂ। ਔਰ ਵੀਡੀਓ ਕਿਵੇਂ ਲੱਗੀ ਹੈ ਤੁਹਾਨੂੰ, ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।